ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਤੁਹਾਡੇ ਡੀਵੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਾ ਵਿਰੋਧ ਜੁੱਦ ਉਸ ਸਮੇਂ ਬੜਾ ਵੱਜਦਾ ਹਜ਼ਾਰਾ ਮਿਲਿਆ ਜਦੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਜ਼ੁਹੇਰਬੀਨ ਸਾਹਿਬ ਦੀ ਨਿਸ਼ਾਨਦੇਸ਼ ਤੇ ਸਾਡੇ ਐਸਡੀਐਸਪੀ ਐਸਪੀਡੀ ਸਾਹਿਬ ਦੀ ਥੋੜਾ ਫੋਰਥ ਹਾਫ ਦੀ ਜਿਹੜੀ ਹਾਇ ਡਾਇਰੈਕਸ਼ਨਸ ਦੇ ਹਨ ਥਾਣਾ ਕਮਾਲ ਦੀ ਪੁਲਸ ਨੂੰ ਉਸ ਦਿਨ 250 ਦਾ ਕੋਈ ਜਦੋਂ ਉਹਨਾਂ ਨੇ ਇੱਕ ਘੋਮਾ ਦੀ ਔਰਤ ਨੂੰ 460 ਗ੍ਰਾਮ ਦੇ ਨਾਲ 400 ਦਾ ਹੈਰੋਂ ਦੇ ਨਾਲ ਦਫਰਾ ਦਿੱਤਾ ਇਸ ਜਿਹੜੀ ਇਹਦਾ ਨਾਮ ਪਵਨ ਸਿੰਘ ਕੋਹ ਹੈ ਤੇ ਜਿਹੜੀ ਕੋ ਬ੍ਰਾਂਡ ਫੈਰ ਹੋਈ ਹੈ ਉਹਦੇ ਨਾਲ ਨਾਲ ਇਹਦੇ ਕੋਲ ਇਹ ਫੰਡਾ ਜਿੰਦੂ ਜੀ ਨੂੰ ਉਹ ਤੋੜ ਕੇ ਵੇਚੀ ਸੀ ਤੇ ਨਾਲ ਡਗਮਣੀ 20000 ਰੁਪਇਆ ਬ੍ਰਾਂਡ ਹੋਈ ਹੈ ਇਹ ਦੱਸਣਯੋਗ ਹੈ ਕਿ ਜੀਤੋ ਇਹ ਲੈਦੀ ਸੀ ਉਹਦੇ ਨਾਲ ਉਹ ਵੀ ਪਰਚੇ ਦੇ ਬੰਦਾ ਇਨਵੋਲ ਹੈ ਜਿਹੜਾ ਜਿਹੜਾ ਪਤੀ ਹੈ ਜਿਹੜਾ ਅੰਮ੍ਰਿਤਪਾਲ ਕੋਹ ਦੀ ਤੇ ਆਲਰੇਡੀ 7 ਪਰਚੇ ਨੇ ਉਹ ਇਸ ਟਾਈਮ ਉਹ جیل ਵਿੱਚ ਪੰਦਾ ਬੁਗਿਆਨੇ ਉਹ ਵੀ ਇਸੇ ਮਾਮਲੇ ਵਿੱਚ ਨਾਲ ਹੀ ਇਨਵੋਲ ਹੈ ਜਿਨੂੰ ਵੀ ਪਾਰਟੀ ਨਾਲ ਰੱਖ ਕੇ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ ਜਿਤਨਾ ਜਰਾ ਹੋਟਲਾ ਸੇ ਹੋਣਗੇ ਤਨਸ਼ੀਰ ਕਰਾਂਗੇ ਸਰ ਇਹਦੇ ਪਤੀ ਤੇ ਕਿਹੜੇ ਕਿਹੜੇ ਪਰਚੇ ਦਰਜ ਹੈ ਜੀ ਐਨਡੀਪੀਐਸ ਦੇ ਜਾਂ ਹੋਰ ਵੀ ਜਿਹਦੇ ਨਾਲ ਇਸ ਤੇ 302 ਦੇ ਜਾਂ ਹੋਰ ਵੈਲਿਊਸ ਵੀ ਹੈਗੀਆਂ ਸੈਕਸ਼ਨਸ ਵੀ ਆ ਉਹਦੇ ਪਰਚੇ ਦੱਸ ਸਕੋ ਤੁਸੀਂ ਸਰ ਨੇ ਇਹ ਇਹਦੇ ਜਿਹੜੀ ਨੀੜੀ ਹੈ ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ ਉਹਨਾਂ ਨਾਲ ਮਾੜਾ ਜੀ ਹਨੋ ਮਿਲਿਆ ਜਿ ਦੱਸਿਆ ਸਾਬ ਨੇ ਇਸੇ ਦੌਰਾਨ ਦਾ ਹੀ ਬਹੁਤ ਬਿਆਨਿਕ ਤਰੀਕੇ ਬਰੀਕੀ ਕੋਸ਼ਿਸ਼ ਕਰਾਂਗੇ ਜਿਤਨਾ ਖਾਸ ਹੋਊਗਾ ਤੁਹਾਨੂੰ ਸੇਰ ਕਰਾਂਗੇ ਸਰ ਇਹਦੇ ਤੇ ਇਹ ਔਰਤ ਇਕੱਲੀ ਕੰਮ ਕਰਦੀ ਸੀ ਕਿ ਜਾਂ ਤੇ ਨਾਲ ਹੋਰ ਵੀ ਕੋਈ ਸਾਥੀ ਜਿਹੜਾ ਕੰਮ ਕਰਦਾ ਹੈ ਮੈਂ ਜਿੱਦਾਂ ਦੱਸਿਆ ਕਿ ਸਾਥ ਦੀ ਗੱਲ ਹੋਣੀ ਉਹ ਵੀ ਨਾਲ ਨਵਾਲੇ ਉਹ ਪਰਦੇ ਨਾਲ ਸ਼ਾਮਲ ਹੈ ਜਿਹੜਾ ਪਤੀ ਜਿਹੜਾ ਉਹ ਵੀ ਉਹਦੀ ਵਿੱਚ ਮੁੰਡਾ ਸਾਹਮਣੇ ਆਈ ਹੈ ਉਹ ਵੀ ਪਰਦੇ ਉਹ ਵੀ ਪਰਦੇ ਸ਼ਾਮਲ ਹੈ ਇਹ ਕਿੱਥੋਂ ਖੜਿਆ ਜੀ ਲੋ ਜੀ ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਮੇ ਦੇ ਤੋਂ ਹਿਫਤਾਰ ਕਰਦਾ